ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਫਿਰ ਆਪਣੀਆਂ ਪੁਰਾਣੀਆਂ ਕੁਛ ਯਾਦਾਂ ਸਾਂਝੀਆਂ ਕਰੋ ਸਾਡੇ ਨਾਲ ਵੀ।
ਅੱਛਾ ਬਾਈ ਜੀ, ਗੱਲ ਇਹ ਆ, ਮੈਂ ਮਾਣਕ ਮੱਲੂਪੋਤੇ ਵਾਲਾ। ਮੈਨੂੰ ਇਸ ਖੇਤਰ ਵਿੱਚ 97 ਦਾ ਮੈਂ ਇਹ ਕੰਮ ਕਰ ਰਿਹਾ। ਔਰ ਸ਼ੁਰੂਆਤ, ਜਦੋਂ ਮੇਰੀ ਕੈਰੀਅਰ ਦੀ ਸ਼ੁਰੂਆਤ ਹੋਈ ਆ, ਸਾਡਾ ਵੀਰ ਆ ਇੱਕ, ਮੇਰਾ ਭਰਾ ਆ, ਰਾਜਵੀਰ ਬਾਵਾ, ਪਿਆਰ ਨਾਲ ਅਸੀਂ ਉਹਨੂੰ ਸ਼ਿੰਦੇ ਸ਼ਿੰਦੇ ਵੀ ਕਹਿੰਦੇ ਆ, ਸ਼ਿੰਦੇ ਸ਼ਿੰਦੇ। ਤਾਂ ਉਸ ਬਾਈ ਨੇ ਮੇਰੀ ਟੇਪ ਪਹਿਲਾਂ ਕੀਤੀ ਸੀ TPM company ਦੇ ਵਿੱਚ, ਦਿਲ ਦੀ ਮਸੀਤ, ਜੋ ਉਸ ਵੇਲੇ ਬੜੀ ਪਾਪੂਲਰ ਹੋਈ ਸੀਗੀ। ਮੇਰੇ ਮੁਕਾਬਲੇ ਤੇ ਇੱਕ ਟੇਪ ਆਈ ਸੀਗੀ ਮਨਮੋਹਨ ਵਾਰਸ ਦੀ, ਸੱਜਣੇ ਚੱਲੇ ਮੁਕਲਾਵੇ। ਉਹ ਟੇਪ ਥੱਲੇ ਰਹਿ ਗਈ ਸੀਗੀ, ਪਰ ਉਹ ਬੰਦੇ ਫਿਰ ਥੋੜ੍ਹੇ ਜਿਹਾ ਜਿੱਦਾਂ ਉਹਨੇ ਜ਼ਿਆਦਾ ਪੈਸੇ ਖਰਚ ਤੇ, ਉਹਨੇ ਐਡ ਲਾ ਦਿੱਤੀ ਟੀਵੀ ਤੇ, ਵੀਡੀਓ, ਤਾਂ ਆਪਣੀ ਟੇਪ ਉਸ ਵੇਲੇ ਨੰਬਰ 1 ਸੀਗੀ, ਦਿਲ ਦੀ ਮਸੀਤ। ਇਹ ਮੇਰੇ ਬਾਈ ਨੇ ਕਰਾਈ ਸੀ, ਰਾਜਵੀਰ ਬਾਵੇ ਨੇ। ਬਹੁਤ ਪੁਰਾਣੀਆਂ ਗੱਲਾਂ ਇਹ, ਬੜਾ ਪਿਆਰ ਆ, ਹੁਣ ਵੀ ਸਾਨੂੰ ਮਿਲਦੇ ਆ, ਫੋਨ ਆਉਂਦੇ ਤਾਂ ਆਪਾਂ ਨੂੰ ਭਾਜੀ ਨੂੰ ਦੇ। ਹੁਣ ਮੈਨੂੰ ਮਿਲ ਕੇ ਗਿਆ, 2-4 ਦਿਨ ਹੋ ਗਏ। ਕਹਿੰਦੇ ਚੈਨਲ ਬਣਾਵੇ head & tail, ਉਹਦੇ ਵਿੱਚ ਆਪਾਂ ਟਰੈਕ ਕਰਨਾ। ਹੁਣ ਵੀ ਟਰੈਕ ਕਰਾਂਗੇ।
ਅੱਛਾ ਜੀ, ਤੁਹਾਨੂੰ ਇੱਕ ਮਤਲਬ ਹੋਰ ਚੀਜ਼ ਗੱਲ ਕਹੀ ਗਈ ਹੈ ਵੀ ਤੁਹਾਡਾ ਉਹਦੇ ਵਿੱਚ ਇੱਕ ਹੋਰ ਟਰੈਕ ਕੀਤਾ ਜਾਵੇਗਾ ਨਾ?
ਹਾਂ।
ਠੀਕ ਹੈ ਜੀ।
ਉਹ ਟਰੈਕ ਕਰਾਂਗੇ। ਜਦੋਂ TPM ਦੇ ਅਸੀਂ ਟੇਪ ਕਰਾਈ ਆ, ਉਦੋਂ 10-10 ਸਾਜ਼ੀ ਬੈਠੇ ਹੁੰਦੇ ਸੀਗੇ ਲਾਈਵ। ਹੁਣ ਤਾਂ ਕੰਪਿਊਟਰ ਵਿੱਚ ਸਾਜ਼ੀ ਨਿਕਲ ਜਾਂਦੇ ਆ। ਕਰਾਂਗੇ ਟਰੈਕ ਆਪਾਂ। ਮੈਨੂੰ ਬਾਈ ਨੇ ਕਿਹਾ ਵੀ ਕਰਨਾ।
ਤੇ ਲੱਖੇ ਭਾਜੀ, ਤੁਸੀਂ ਕੁਛ ਰਾਜਵੀਰ ਬਾਵਾ ਜੀ ਹੋਣਾਂ ਬਾਰੇ ਚਾਨਣਾ ਪਾਇਓ।
ਮੈਂ ਇੱਕ ਗੱਲ ਦੱਸਣੀ ਚਾਹੁੰਦਾ ਰਾਜਵੀਰ ਬਾਵਾ ਜੀ ਦੀ। ਬੜਾ ਪਿਆਰਾ ਮਿੱਤਰ ਆ, ਦੋਸਤ ਆ, ਭਰਾ ਆ ਮੇਰਾ। ਤੇ ਇੱਕ ਵਾਰੀ ਅਸੀਂ ਲੁਧਿਆਣੇ ਗਏ, ਰਾਜਵੀਰ ਬਾਵਾ ਸੀ, ਮਾਣਕ ਮੱਲੂਪੋਤੇ ਵਾਲਾ ਸੀ, ਅੱਛਾ ਜੀ। ਤਾਂ ਮੈਂ ਵੀ ਸੀ।
ਹਾਂਜੀ।
ਅਸੀਂ ਉੱਥੋਂ TPM ਚੋਂ ਨਿਕਲੇ ਤਾਂ ਹੋਟਲ 'ਚ ਚਲੇ ਗਏ। ਗੱਲ ਸੁਣਨ ਵਾਲੀ, ਬੜੇ ਧਿਆਨ ਨਾਲ ਸੁਣਨੀ ਆ।
ਠੀਕ ਹੈ ਜੀ।
ਹੋਟਲ 'ਚ ਚਲੇ ਗਏ ਅਸੀਂ, ਰੋਟੀ ਉੱਥੇ ਖਾਧੀ ਅਸੀਂ। ਕੁਛ ਬੱਚੇ ਮੰਗਤੇ ਤਾਂ ਮੈਂ ਕਹਿ ਨਹੀਂ ਸਕਦਾ, ਗਰੀਬ ਜਾਣੀ ਇਨਸਾਨ, ਬੱਚੇ ਛੋਟੇ ਛੋਟੇ ਆ ਗਏ।
ਹਾਂਜੀ।
ਮੈਨੂੰ ਬੜੀ ਗੱਲ ਚੰਗੀ ਲੱਗੀ ਔਰ ਦਿਲ 'ਚ ਅੱਜ ਵਸੀ ਹੋਈ ਆ ਰਾਜਵੀਰ ਬਾਵਾ ਜੀ ਦੀ।
ਹਾਂਜੀ।
ਐਡੇ ਦਲੇਰ, ਐਡੇ ਇਨਸਾਨ ਵਧੀਆ ਆ।
ਤੇ ਉਹ ਬੱਚੇ ਆ ਗਏ, ਅਸੀਂ ਰੋਟੀ ਖਾ ਕੇ ਬਾਹਰ ਨਿਕਲੇ ਤਾਂ ਉਹ ਬੱਚੇ ਕਹਿੰਦੇ ਅਸੀਂ ਰੋਟੀ ਖਾਣੀ ਆ।
ਹਾਂਜੀ।
ਰਾਜਵੀਰ ਬਾਵਾ ਕਹਿੰਦਾ ਬਈ ਰੋਟੀ ਖਵਾ ਦੇਣੇ ਤੁਹਾਨੂੰ, ਕਿਹੜੀ ਗੱਲ ਆ। ਤੇ ਮੈਨੇਜਰ ਬੈਠਾ, ਉਹਦੇ ਕੋਲ ਗਏ। ਰਾਜਵੀਰ ਬਾਵਾ ਜੀ ਕਹਿੰਦਾ ਬੱਚਿਆਂ ਨੂੰ ਰੋਟੀ ਖਵਾਉਣੀ ਆ। ਤਾਂ ਉਹ ਕਹਿੰਦਾ ਜੀ ਅਸੀਂ ਟੇਬਲ ਤੇ ਨਹੀਂ ਬਿਠਾ ਸਕਦੇ ਬੱਚਿਆਂ ਨੂੰ। ਤਾਂ ਰਾਜਵੀਰ ਬਾਵਾ ਕਹਿੰਦਾ ਨਹੀਂ, ਪੈਸੇ ਦੱਸੋ ਕਿੰਨੇ ਲੈਣੇ ਆ, ਇਹ ਟੇਬਲ ਤੇ ਹੀ ਰੋਟੀ ਖਾਣਗੇ।
ਹਾਂਜੀ।
ਔਰ ਮੈਨੂੰ ਇੰਨੀ ਗੱਲ ਅੱਜ ਵੀ ਮੇਰੇ ਦਿਲ ਦੇ ਵਿੱਚ ਆ ਰਾਜਵੀਰ ਬਾਵਾ ਜੀ ਦੀ। ਤੇ ਕਿਆ ਬਾਤਾਂ, ਭਾਜੀ ਦਾ ਸੁਭਾਅ ਵੀ ਚੰਗਾ ਆ, ਪਰ ਇੱਕ ਗੱਲ ਆ, ਖੜਕਾ ਸੁਭਾਅ ਦਾ, ਖੜਕਾ।
ਹਾਂ।
ਜਿਹੜੀ ਗੱਲ ਕਹਿ ਦੇਣੀ, ਕਹਿ ਦੇਣੀ।
ਤੇ ਹਾਂਜੀ।
ਟਲਣਾ ਨਹੀਂ, ਪਿੱਛੇ ਨਹੀਂ ਹਟਣਾ।
ਦਿਲ ਦਾ ਸੱਚਾ।
ਹਾਂਜੀ।
ਦਿਲ ਦਾ ਸੱਚਾ ਇਨਸਾਨ ਹੈ।
ਜਿਹੜਾ ਸੱਚਾ
ਇਸ ਕਰਕੇ ਇਹਨਾਂ ਸਾਡਾ ਬਹੁਤ ਪਿਆਰ ਆ, ਦਿਲੋਂ ਪਿਆਰ ਆ ਭਾਜੀ ਹੋਣਾਂ ਦਾ, ਕਿਉਂਕਿ ਹੋਰ ਵੀ ਕਈ ਯਾਦਾਂ ਜੁੜੀਆਂ ਆ ਭਾਜੀ ਨਾਲ, ਤੇ ਫਿਰ ਕਿਤੇ ਕਰਾਂਗੇ ਜੇ ਮੌਕਾ ਮਿਲਿਆ।
ਕਿਆ ਬਾਤਾਂ ਜੀ, ਕਿਆ ਬਾਤਾਂ।
ਜਿਹੜਾ ਸੱਚਾ ਬੰਦਾ ਹੁੰਦਾ ਨਾ, ਉਹ ਸੱਚ ਬੋਲਦਾ ਹੁੰਦਾ।
ਜੀ, ਜੀ, ਜੀ। ਸੱਚ ਬੋਲਦਾ।
ਹਾਂਜੀ, ਹਾਂਜੀ।
ਸੱਚ ਪਰ ਕੌੜਾ ਲੱਗਦਾ।
ਬਿਲਕੁਲ ਜੀ, ਬਿਲਕੁਲ।
ਬਿਲਕੁਲ।
ਭਾਵੇਂ ਕੋਈ ਬੰਦਾ ਹੋਵੇ, ਐਨੀਵੇ।
ਜੀ, ਜੀ, ਜੀ।
ਮੈਨੂੰ ਪਤਾ, ਜਿੰਨੀ ਮੇਰੀ ਹੈਲਪ ਕੀਤੀ ਆ ਰਾਜਵੀਰ ਬਾਵਾ ਜੀ ਨੇ, ਭਾਜੀ ਨੇ, ਇਹ ਤੋਂ ਮੇਰੇ ਤੋਂ ਪਹਿਲਾਂ ਵੀ, ਹੁਣ ਤਾਂ ਬੜੇ ਬੜੇ ਧਨਾਢ ਸਿੰਗਰ ਹੋ ਗਏ ਨਾ, ਆਪਣੇ ਆਪ ਨੂੰ ਧਨਾਢ ਸਮਝਦੇ ਆ।
ਹਾਂਜੀ, ਹਾਂਜੀ।
ਮੈਨੂੰ ਪਤਾ ਉਹਨਾਂ ਨੇ ਉਹਨਾਂ ਨੂੰ ਕੀ ਕਰਨਾ ਹੋਇਆ।
ਕਾਫੀ ਸਿੰਗਰਾਂ ਦੀ ਮਦਦ ਕੀਤੀ ਭਾਜੀ ਨੇ, ਬਹੁਤ ਜ਼ਿਆਦਾ।
ਪਰ ਆਪਾਂ ਨਾਂ ਨਹੀਂ ਲੈਣਾ ਉਹਨਾਂ ਸਿੰਗਰਾਂ ਦਾ।
ਹਾਂ।
ਕਿਉਂ ਉਹਨਾਂ ਨੂੰ ਆਪਣੇ ਆਟੋਮੈਟਿਕ ਉਹਨਾਂ ਨੂੰ ਪਤਾ ਹੋਣਾ।
ਹਾਂਜੀ, ਹਾਂਜੀ, ਹਾਂਜੀ।
ਵੀ ਸਾਡਾ ਨਾਂ ਲੈਂਦੇ ਆ। ਉਹ ਚੇਤਾ ਕਰੂਗੇ ਵੀ ਸਾਨੂੰ ਕਹਿ ਰਹੇ ਆ।
ਹਾਂਜੀ, ਹਾਂਜੀ।
ਨਾਂ ਨਹੀਂ ਲੈਣਾ ਉਹਨਾਂ ਦਾ।
ਇੱਕ ਯਾਦ ਆ ਤੁਹਾਡੀ ਯੋਗਰਾਜ ਸਿੰਘ ਹੋਣਾਂ ਨਾਲ ਜੀ, ਉਹ ਵੀ ਤੁਸੀਂ ਸਾਂਝੀ ਕਰ ਸਕਦੇ ਹੋ।
ਹਾਂਜੀ, ਹਾਂਜੀ। ਅਸੀਂ ਚੱਲ ਗਏ ਜੀ ਚੰਡੀਗੜ੍ਹ।
ਹਾਂਜੀ।
ਉਹਨਾਂ ਦਾ ਯੋਗਰਾਜ ਭਾਈ ਦਾ ਪ੍ਰੋਗਰਾਮ ਪਿਆ ਉੱਥੇ।
ਹਾਂਜੀ।
ਤਾਂ ਉੱਥੇ ਚੱਲ ਗਏ, ਬਾਈ ਸ਼ਿੰਦਾ ਜੀ ਕਹਿੰਦਾ ਵੀ ਜਾਣਾ ਆਪਾਂ। ਮੈਂ ਚੱਲ ਗਿਆ ਸੀ ਚੰਡੀਗੜ੍ਹ। ਉਹ ਯੋਗਰਾਜ ਐਡਾ, ਉਹ ਵੀ ਜਵਾਨ ਹੈ ਮੁੰਡਾ।
ਹਾਂਜੀ, ਹਾਂਜੀ।
ਹੁਣ ਤਾਂ ਚਲੋ ਓਲਡ ਏਜ ਹੋ ਗਏ, ਚੱਲ ਗਏ। ਅਸੀਂ ਵੀ ਚਲੋ ਧੱਕੇ ਨਾਲ ਚੱਲ ਗਏ ਉਹਦੇ ਪੰਪ ਦੇ ਅੰਦਰ।
ਹਾਂਜੀ।
ਉਹ ਯੋਗਰਾਜ ਕਹਿੰਦਾ ਵੀ ਉੱਥੇ ਬੰਦਾ ਕੋਈ ਬਣ ਨਹੀਂ ਸਕਦਾ। ਮੈਂ ਹੈਰਾਨ ਰਹਿ ਗਿਆ।
ਅੱਛਾ ਜੀ।
ਉਹ ਕਹਿੰਦਾ ਇੱਥੇ ਤਾਂ ਉਹ ਬੜੇ ਬੜੇ ਸਟਾਰ ਕਹਿੰਦਾ ਬਾਹਰ ਖੜੇ ਆ, ਹਰਦੀਪ ਗਿੱਲ।
ਹਾਂਜੀ, ਹਾਂਜੀ। ਉਹਨਾਂ ਟਾਈਮਾਂ 'ਚ ਕਾਫੀ ਨਾਂ ਸੀ ਉਹਨਾਂ ਦਾ।
ਹਾਂ, ਉਹ ਨਾਮ ਕਾਫੀ ਸੀਗਾ।
ਹਾਂਜੀ।
ਕਹਿੰਦਾ ਉਹ ਸਟਾਰ ਬੰਦੇ ਆ।
ਹਾਂਜੀ।
ਮੈਂ ਵੀ ਸ਼ੁਗਲ ਵਿੱਚ ਕਹਿੰਦਾ, ਮੈਂ ਵੀ ਉਹ ਸਟਾਰ ਆ ਤੇ ਅਸੀਂ ਸੁਪਰ ਸਟਾਰ ਆ। ਅਸੀਂ ਮੈਂ ਆਏ ਕਿਹਦੇ ਕਰਕੇ ਆ?
ਕਿਆ ਬਾਤ ਹੈ।
ਰਾਜਵੀਰ ਬਾਵਾ ਕਰਕੇ, ਬਾਈ ਸ਼ਿੰਦਾ ਜੀ ਕਰਕੇ।
ਹਾਂਜੀ, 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 ਹਾਂਜੀ।
ਉਹ ਕਹਿੰਦਾ ਬੈਠੋ ਭਰਾਵੋ। ਬੈਠੇ, ਸੇਵਾ ਬਹੁਤ ਕੀਤੀ ਉਹ ਯੋਗਰਾਜ ਨੇ।
ਹਾਂਜੀ।
ਹਾਂਜੀ, ਹਾਂਜੀ।
ਸੁਣ ਕੇ, ਤੁਹਾਡੀਆਂ ਸਾਰੀਆਂ ਗੱਲਾਂ ਸੁਣ ਕੇ, ਲੱਖਾ ਜੀ, ਕੋਈ ਹੋਰ ਤੁਸੀਂ?
ਹੋਰ ਰਾਜਵੀਰ ਬਾਵਾ ਭਾਜੀ ਹੋਣਾਂ ਦੀਆਂ ਜਿੰਨੀਆਂ ਵੀ ਦੇਖੋ, ਸਿਫਤਾਂ ਕਰ ਲਈਏ ਘੱਟ ਆ। ਮੇਰਾ ਦੋਸਤ ਗਾਉਂਦਾ ਹੁੰਦਾ, ਲਾਭ ਹੀਰਾ ਜੀ।
ਹਾਂਜੀ, ਹਾਂਜੀ।
ਉਹ ਕਹਿੰਦਾ ਹੁੰਦਾ ਸੀ, ਸਿਫਤ ਉਹਦੀ ਕਰਿਆ ਕਰੋ ਜਿਹੜਾ ਕਰਾਉਣ ਦੇ ਲਾਇਕ ਹੋਵੇ।
ਲਾਇਕ ਹੋਵੇ, ਸਹੀ ਗੱਲ ਹੈ ਜੀ।
ਇਹ ਬਾਈ ਦੀ ਤਾਂ ਸਿਫਤ ਅਸੀਂ ਕਰਦੇ ਆਂ, ਕੋਈ ਅਸੀਂ ਇਦਾਂ ਨਹੀਂ ਹੈਗਾ ਵੀ ਸੱਚੀ ਤੌਰ ਤੇ ਸਿਫਤ ਕਰਦੇ ਬਾਈ ਜੀ ਦੀ।
ਕਿਆ ਬਾਤ ਹੈ।
ਕਿਉਂਕਿ ਬਾਈ ਜੀ ਦਾ ਪਿਆਰ ਬਹੁਤ ਆ, ਪਰ ਪਿਆਰ ਸੱਚਾ ਆ।
ਪਿਆਰ ਸੱਚਾ ਹੈ।
ਦਿਖਾਵਾ ਪਿਆਰ ਨਹੀਂ ਹੈਗਾ ਬਾਈ ਜੀ ਦਾ। ਇਸ ਕਰਕੇ ਅਸੀਂ ਇਹਦੀ ਪਿਆਰ ਕਰਦੇ, ਬਾਈ ਜੀ ਨੂੰ ਜ਼ਿਆਦਾ ਪਿਆਰ ਕਰਦੇ ਹਾਂ।
ਹਾਂਜੀ, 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 ਹਾਂਜੀ। ਮਾਣਕ ਸਾਹਿਬ, ਤੁਸੀਂ ਦੋ ਲਾਈਨਾਂ ਜ਼ਰੂਰ ਹੁਣ ਸੁਣਾ ਦਿਓ ਇੱਕ ਵਾਰੀ।
ਅੱਛਾ ਜੀ।
ਹਾਂਜੀ, ਸੁਣਿਆ ਜੀ ਕਹਿੰਦੇ ਬਹੁਤ ਆਵਾਜ਼ ਵੀ ਸੁਰੀਲੀ ਹੈ ਤੁਹਾਡੀ, ਅਸੀਂ ਆਪ ਖੁਦ ਵੀ ਸੁਣਿਆ ਤੁਹਾਨੂੰ।
ਲਓ ਸੁਣੋ ਵੀ, ਇੱਕ ਅੰਤਰਾ ਗਾਊਂਗਾ।
ਹਾਂਜੀ, ਹਾਂਜੀ।
ਮੇਰੇ ਬਾਈ ਸ਼ਿੰਦਾ ਜੀ ਦਾ ਗੀਤ ਹੈ, ਉਹਦਾ ਲਾਸਟ ਅੰਤਰਾ।
ਹਾਂਜੀ, ਹਾਂਜੀ, ਹਾਂਜੀ।
ਹੁਣ ਮਾਣਕ ਦੇ ਨਾਲ ਜੋੜ ਤੇਰਾ, ਨਾ ਉਹ ਸਾਡੀ ਪਹਿਚਾਣ ਰਹੀ। ਕਦੇ ਜੀ ਦੀ ਜਾਨ ਕਹਾਉਂਦੀ ਸੀ ਤੂੰ, ਉਹ ਨਾ ਸਾਡੀ ਜਾਨ ਰਹੀ।
ਓਹ, ਕਿਆ ਬਾਤ।
ਜਿਹਨੂੰ ਛਿੰਦੇ ਛਿੰਦੇ ਕਰਦੀ ਸੀ, ਜਿਹਨੂੰ ਛਿੰਦੇ ਛਿੰਦੇ ਕਰਦੀ ਸੀ, ਅੱਜ ਉਸ ਨੂੰ ਹੀ ਠੁਕਰਾਇਆ ਏ। ਅਸੀਂ ਦਿਲ ਤੇ ਤੈਨੂੰ ਲਾ ਬੈਠੇ, ਤੂੰ ਦਿਲ ਗੈਰਾਂ ਨਾਲ ਲਾਇਆ ਏ। ਦਿਲ ਤੇ ਤੈਨੂੰ ਲਾ ਬੈਠੇ, ਤੂੰ ਦਿਲ ਗੈਰਾਂ ਨਾਲ ਲਾਇਆ ਏ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।